ਜੇ ਕਪੜੇ ਹਲਕਾ ਸਾਹੇਵਾਲ ਦੇ ਵਿੱਚ ਆਪਣਾ ਸਹਿਰ ਸਾਹੇਵਾਲ ਬਹੁਤ ਇਤਿਹਾਸਿਕ ਸਥਾਨ ਗੁਰੂ ਸਾਹਿਬ ਦਾ ਗੁਰਦੁਆਰਾ ਰੇਡੂ ਸਾਹਿਬ ਰੱਬ ਦੀ ਕਿਰਪਾ ਨਾਲ ਮਾਲਕ ਦੀ ਕਿਰਪਾ ਨਾਲ ਕਿਉਂਕਿ ਇਸੇ ਹੀ ਸਤਨਾ ਦੇ ਦਿਆ ਸਦਕਾ ਬਹੁਤ ਵੱਡੀ ਕਿਰਪਾ ਮਾਲਕ ਨੇ ਦਿੱਤੀ ਹਲਕਾ ਸਾਹੇਵਾਲ ਵਾਸੀਆਂ ਨੂੰ ਅੱਜ ਸਾਰੇ ਪਾਰਟੀ ਵਰਕਰ ਸਹਿਮਾਨਾਂ ਨੂੰ ਸਾਹੇਵਾਲ ਦੇ ਨਾਲ ਸਾਰੇ ਭਰਾ ਜਿਹੜਾ ਭੈਣਾ ਨਾਲ ਲੈ ਕੇ ਗੁਰੂ ਸਾਹਿਬਾਂ ਸੁਖਰਾਣਾ ਕੀਤਾ ਸੋ ਮਾਲਕ ਕੀ ਅਰਦਾਸ ਵੀ ਕੀਤੀ ਕਿ ਆਉਣ ਆਈਆਂ ਜਿਹੜੀਆਂ ਪੰਚਾਇਤੀ ਚੋਣਾਂ ਕਿਤੇ ਵੀ ਤੱਕੀ ਵਾਰ ਨਾਲ ਚਲੇ ਸੱਚੇ ਪਾਸਾਂ ਪੂਰੇ ਪੰਜਾਬ ਦੇ ਵਿੱਚ ਖਾਸ ਕਰਕੇ ਹਲਕਾ ਸਾਹਮਣੇ ਵਾਲ ਦੇ ਵਿੱਚ ਜਿਸ ਦੀ ਕਿਸਮਤ ਵਿੱਚ ਸਰਪੰਚ ਲਿਖਿਆ ਹੋਵੇ ਜਿਸ ਦੀ ਕਿਸਮਤ ਵਿੱਚ ਮੈਂਬਰ ਬਣਿਆ ਲਿਖਿਆ ਹੋਵੇ ਪਰਮਾਤਮਾ ਉਸ ਨੂੰ ਹੀ ਮਲਾਈ ਉਹੀ ਸਰਪੰਚ ਬਣੇ ਉਹੀ ਮੈਂਬਰ ਬਣੇ ਤੇ ਸਾਰੇ ਪਿੰਡ ਵਾਸੀਆਂ ਨੂੰ ਮੇਰੀ ਬੇਨਤੀ ਹੱਥ ਜੋੜ ਕੇ ਬੇਨਤੀ ਆ ਕਿ ਜੋ ਪਰਮਾਤਮਾ ਨੇ ਕਿਸਮਤ ਲਿਖਿਆ ਹੈ ਗੁਰਦੁਆਰਾ ਸਾਹਿਬ ਖੜਿਆ ਹੈ ਉਹੀ ਮਿਲਣਾ ਉਸ ਤੋਂ ਬਾਅਦ ਮਿਲ ਨਹੀਂ ਸਕਦਾ ਤੇ ਆਪਾਂ ਲੜਾਈਆਂ ਝਗੜਿਆਂ ਤੋਂ ਦੂਰ ਰਹੀਏ ਚਾਹੇ ਉਹ ਕਿਸੇ ਵੀ ਪਾਰਟੀ ਦੇ ਬੰਦੇ ਹੋਣ ਸਾਰਿਆਂ ਨੂੰ ਬੇਨਤੀ ਹੈ ਕਿ ਇਮਾਨਦਾਰੀ ਨਾਲ ਜਿੰਨੂੰ ਪਿੰਡ ਵਾਸੀ ਚਾਣ ਉਹੀ ਸਰਪੰਚ ਬਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਸਾਡੇ ਹਲਕੇ ਦੇ ਹਰਦੀਪ ਸਿੰਘ ਜੀ ਮੁੰਨੀਆਂ ਜੋ ਮੰਤਰੀ ਬਣੇ ਕੈਬਨਿਟ ਮੰਤਰੀ ਮਾਲ ਮੰਤਰੀ ਮਿਲਿਆ ਉਹਨਾਂ ਨੂੰ ਰੀਰੂ ਸਾਹਿਬ ਗੁਰਦੂਰਿਆ ਆ ਕੇ ਜੀ ਦੀ ਉਹਨਾਂ ਨੇ ਦਰਸ਼ਨ ਕੀਤੇ ਤੇ ਸੰਗਤ ਦੇ ਉਹ ਬਾਬਾ ਬਿਜੇ ਸਿੰਘ ਜੀ ਦੇ ਅਸ਼ੀਰਵਾਦ ਲਿਆ ਸੰਗਤ ਦਾ ਅਸ਼ੀਰਵਾਦ ਲਿਆ ਬਹੁਤ ਹੀ ਲੋਕਾਂ ਦੇ ਵਿੱਚ ਅੱਜ ਭਰਮੇ ਇਕੱਠ ਦੇ ਵਿੱਚ ਬਹੁਤ ਸਵਾਗਤ ਨਿਕਲ ਸਵਾਗਤ ਕੀਤਾ ਗਿਆ ਅੱਜ ਅਸੀਂ ਪੂਰਨ ਆਸ ਰੱਖਦੇ ਹਾਂ ਸਾਡੇ ਜੋ ਇਹ ਪੰਜਾਬ ਦੇ ਵਿੱਚ ਇਹਨਾਂ ਨੂੰ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਨੂੰ ਮਹਿਕਮੇ ਮਿਲੇ ਨੇ ਇਹਨਾਂ ਮਹਿਕਮਿਆਂ ਜਲ ਸਪਲਾਈ ਮਾਲ ਮਹਿਕਮਾ ਜਿੰਨੇ ਵੀ ਹੋਰ ਤਿੰਨ ਚਾਰ ਮਹਿਕਮੇ ਹੈਗੇ ਨੇ ਬੜੀ ਤਨਦੇਹੀ ਨਾਲ ਬਹੁਤ ਹੀ ਮਿਹਨਤੀ ਤਨਮਨ ਨਾਲ ਸੇਵਾ ਕਰਦੇ ਨੇ ਇਲਾਕੇ ਦੀ ਔਰ ਪਹਿਲਾਂ ਵੀ ਐਮ ਐਲ ਏ ਹੁੰਦੇ ਵੀ ਬੜੇ ਦਿਨ ਰਾਤ ਲੱਗੇ ਰਹਿੰਦੇ ਸੀ ਛੱਤੀਸਗੜ ਬੂਡੀ ਅਲੀ ਉੱਥੇ ਵੀ ਗਏ ਨੇ ਗੁਜਰਾਤ ਜੁਟੇ ਨਹੀਂ ਉੱਥੇ ਗਏ ਨੇ ਹੁਣ ਹਰਿਆਣਾ ਇਲੈਕਸ਼ਨ ਉਹ ਤੋਂ ਸਰਪੰਚਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ ਸਾਰੇ ਪੰਜਾਬ ਦੇ ਵਿੱਚ ਬੜੀ ਬੜੀ ਇਹਨਾਂ ਦੀ ਭੂਮਿਕਾ ਬੜੇ ਜਿਹਾਰੂ ਤੇ ਬੜੇ ਜਸ਼ੀਲੇ ਇਹ ਸਾਡੇ ਮੁੱਦਿਆਂ ਨੇ ਵਾਸਤੇ ਸਾਡੇ ਵਾਲ ਵਾਸਤੇ ਬੜੀ ਮਾਣ ਦੀ ਗੱਲ ਆ ਜੋ ਕਿ ਸਰਦਾਰ ਭਗਵੰਤ ਸਿੰਘ ਜੀ ਮਾਣ ਦੀ ਸਰਕਾਰ ਨੇ ਇਹਨਾਂ ਨੂੰ ਮੰਤਰੀ ਪਦ ਤੇ ਨਵਾਜ ਕੇ ਇੱਕ ਬਹੁਤ ਵੱਡਾ ਸਾਡੇ ਵਾਲ ਵਸਿਆ ਨੂੰ ਇਹ ਬਹੁਤ ਵੱਡੀ ਇੱਕ ਮਾਣ ਮਹਿਸੂਸ ਫਕਰ ਮਹਿਸੂਸ ਹੁੰਦਾ ਸਾਨੂੰ ਕਿਉਂਕਿ ਇਹ ਇੱਕ ਬੜਾ ਵੱਡਾ ਸੰਸਤੀ ਸ਼ਹਿਰ ਹੁੰਦੇ ਨੇ ਇੱਥੇ ਬੜੀ ਯੂਨੀਵਰਸਿਟੀ ਆ ਲੋਕਾਂ ਦੇ ਬੜੇ ਕੰਮ ਨੇ ਕਾਰੋਬਾਰੀ ਬੰਦੇ ਆ ਹਰ ਬੰਦੇ ਨੂੰ ਲੋੜ ਪੈਂਦੀ ਸੀ ਇੱਥੇ ਇੱਕ ਮੰਤਰੀ ਜ਼ਰੂਰਤ ਵੀ ਸੀ ਸਰਕਾਰ ਦਾ ਮਤਲਬ ਜੋ ਇਹ ਕਦਮ ਚੁੱਕਿਆ ਬਹੁਤ ਵਧੀਆ ਹੋਇਆ ਅਸੀਂ ਇਸ ਗੱਲ ਦੀ ਸਰਦਾਰ ਭਗਵੰਤ ਸਿੰਘ ਜੀ ਮਾਂ ਸਰਦਾਰ ਹਰਦੀਪ ਸਿੰਘ ਜੀ ਬੁੱਢੀਆਂ ਸਾਰੀ ਆਮਾ ਦੀ ਪਾਰਟੀ ਪਾਰਟੀ ਸੁਰਮੋ ਪਰਵਿੰਦ ਕੇਜਰੀਵਾਲੂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਵਧਾਈਆਂ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਰਦੀਪ ਸਿੰਘ ਮੁੰਡਿਆ ਕੈਬਨ ਮੰਤਰੀ ਪੰਜਾਬ ਜੋ ਕਿ ਬਣੇ ਨੇ ਸਰਕਾਰ ਵੱਲੋਂ ਉਹਨਾਂ ਦਾ ਅੱਜ ਸਾਨੇ ਗਲ ਬਕੇ ਗੁਰਦੁਆਰਾ ਸਾਹਿਬ ਕੇ ਆਪਣੇ ਮਹਾਰਾਜ ਤੋਂ ਗੁਰਗੱਲ ਸਾਹਿਬ ਜੀ ਦਾ ਅਸ਼ੀਰਵਾਦ ਲਿਆ ਤੇ ਨਾਲ ਹੀ ਇਹਨਾਂ ਨੇ ਆਪਣੇ ਸਾਰੇ ਹੀ ਆਪਣੇ ਇਲਾਕੇ ਦੀ ਪੰਜਾਬ ਦੀ ਸੁਖ ਸ਼ਾਂਤੀ 바ਦ ਦੀ ਅਰਦਾਸ ਕੀਤੀ ਆ ਤੇ ਸਾਰੇ ਹੀ ਕੰਮ ਜੋ ਕਿ ਪੰਜਾਬ ਸਰਕਾਰ ਦੇ ਬੜੇ ਨੇਕ ਨੇਤੀ ਰਾਣਾ ਨੇ ਕਿਹਾ ਵੀ ਸਾਰੇ ਕੰਮ ਸਾਰੇ ਇਮਾਨਦਾਰੀ ਨਾਲ ਕੀਤੇ ਜਾਣਗੇ ਸਾਰੇ ਤੇ ਪਹਿਲ ਦੇ ਆਧਾਰ ਤੇ ਕੰਮ ਕੀਤੇ ਜਾਣਗੇ ਸਾਰਾ ਜੋ ਟਾਈਮ ਲੈਂਦਾ ਉਹਨੂੰ ਬਹੁਤ ਹੀ ਸੱਚੇ ਢੰਗ ਨਾਲ ਹਰੇਕ ਤਰ੍ਹਾਂ ਦੀ ਕਿਸੇ ਦੀ ਵੀ ਜੋ ਵੀ ਕਿਸੇ ਦੀ ਲੋੜ ਪੂਰੀ ਹੋਊਗੀ ਲੋੜ ਪੂਰੀ ਕੀਤੀ ਜਾਊਗੀ ਅੱਜ ਦੇ ਨਾਲ ਹੀ ਉਹਨਾਂ ਦੇ ਆਪਣੇ ਵਿਕਾਸ ਵਾਲੇ ਮੇਧ ਸਿੰਘ ਬਾਬਾ ਜੀ ਅਤੇ ਹੋਰ ਵੀ ਸਾਰੇ ਹਲਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਨਾਲੇ ਨਾਲੇ ਹੋਰ ਵੀ ਜਿੰਨੇ ਬਰਾੜੇ ਕੰਪ ਅਹਿਮਦ ਪਾਰਟੀ ਦੇ ਬਲੰਟਰੀਅਰਸ ਸਾਰਿਆਂ ਨੂੰ ਬੈਠ ਕੇ ਇਹਨਾਂ ਨਾਲ ਗੱਲਬਾਤਾਂ ਕੀਤੀਆਂ ਤੇ ਬੜੇ ਖੁਸ਼ੀ ਦੇ ਮਾਹੌਲ ਦੇ ਵਿੱਚ ਸਾਰਿਆਂ ਗੱਲਾਂ ਹੋਈਆਂ ਤੇ ਹਰੇਕ ਤਰ੍ਹਾਂ ਦਾ ਉਹਨਾਂ ਨੇ ਆਮ ਪਬਲਿਕ ਨੂੰ ਵਿਸ਼ਵਾਸ ਦਿਵਾਇਆ ਕਿ ਸੁਰੇਖ ਦੇ ਕੰਮ ਪਹਿਲ ਦੇ ਅਧ ਰਿਤ ਕੀਤੇ ਜਾਣਗੇ